ਕਿਸਾਨ ਵੀਰੋ, ਬਾਸਪਤੀ ਬਹੁਤ ਵਧੀਆ ਚੱਲੀ ਸੀ, ਪਰ ਹੁਣ ਇਸ ਦੇ ਵਿੱਚ ਝੰਡਾ ਰੋਗ ਆ ਗਿਆ ਹੈ। ਝੰਡਾ ਰੋਗ ਨੇ ਦਸਤਕ ਦੇ ਦਿੱਤੀ ਹੈ। ਬੂਟੇ ਕਾਫੀ ਵੱਧ ਚੁੱਕੇ ਆ। ਇਹ ਤੁਸੀਂ ਦੇਖ ਰਹੇ ਹੋ, ਦੇਖੋ ਕਾਫੀ ਪੌਦੇ ਆ ਜਿਹੜੇ ਇਹ ਉੱਪਰ ਨਿਕਲ ਚੁੱਕੇ ਆ। ਹੁਣ ਆਪਾਂ ਗੱਲ ਕਰਦੇ ਹਾਂ ਪੂਸਾ ਦੀ ਸਿਫਾਰਸ਼ ਦੀ। ਤੇ ਕਿਸਾਨ ਵੀਰੋ, ਪੂਸਾ ਨੇ ਸਿਫਾਰਸ਼ ਕੀਤੀ ਸੀ ਕਿ ਬੀਜ ਬੀਜਣ ਤੋਂ ਪਹਿਲਾਂ ਤੁਸੀਂ ਆਪਣੇ ਬਾਸਮਤੀ ਦੇ ਬੀਜ ਨੂੰ ਚੰਗੀ ਤਰ੍ਹਾਂ ਸੋਧ ਕੇ ਟ੍ਰਾਈਕੋਡਰਮਾ ਜਾਂ ਕਾਰਬਨਡਾਜ਼ਿਮ ਜਾਂ ਥਾਇਓਮੇਟ ਮਿਥਾਈਲ ਦੇ ਨਾਲ ਤੁਸੀਂ ਬੀਜ ਨੂੰ ਸੋਧਣਾ ਤੇ ਸੋਧਣ ਤੋਂ ਬਾਅਦ ਤੁਸੀਂ ਬੀਜ ਨੂੰ ਬੀਜਣਾ। ਤੇ ਦੋਸਤੋ, ਉਹ ਆਪਣਾ ਜਿਹੜੀ ਸਟੇਜ ਆ ਜਾ ਚੁੱਕੀ ਆ। ਜਿਹੜੀ ਹੁਣ ਸਟੇਜ ਦੋਸਤੋ ਆ, ਇਸ ਸਟੇਜ ਤੇ ਜਿਹੜੀ ਪੂਸਾ ਸਿਫਾਰਸ਼ ਕਰਦੀ ਹੈ, ਸਿਰਫ 2 ਕਿਲੋ ਫਸਲ ਰਕਸ਼ਕ ਦੀ ਸਪਰੇਅ 150 ਤੋਂ 200 ਲੀਟਰ ਪਾਣੀ ਨਾਲ ਸ਼ਾਮ ਦੇ ਸਮੇਂ ਤੁਸੀਂ ਸਪਰੇਅ ਕਰਨੀ ਹੈ ਤੇ ਵਧੀਆ ਰਿਜ਼ਲਟ ਮਿਲੂਗਾ। ਹੁਣ ਆਪਾਂ ਗੱਲ ਕਰਦੇ ਹਾਂ PAU ਦੀ ਸਿਫਾਰਸ਼ ਦੀ ਗੱਲ। ਝੰਡਾ ਰੋਗ ਦਾ PAU ਦੀ ਸਿਫਾਰਸ਼ ਸੀ ਵੀ ਤੁਸੀਂ ਬੀਜ ਨੂੰ ਪਹਿਲਾਂ ਸੋਧ ਕੇ ਬੀਜੋ, ਜਿੱਥੇ ਨਰਸਰੀ ਬੀਜਦੇ ਹੋ ਨਰਸਰੀ ਦੀ ਜਗ੍ਹਾ ਚੇਂਜ ਕਰਕੇ ਬੀਜੋ, ਤੇ ਜਦੋਂ ਨਰਸਰੀ ਤੁਹਾਡੀ ਤਿਆਰ ਹੋ ਜੇ ਤੁਸੀਂ ਉਸ ਨੂੰ ਪੱਟਣ ਤੋਂ ਬਾਅਦ 6 ਤੋਂ 8 ਘੰਟੇ ਟ੍ਰਾਈਕੋਡਰਮਾ ਦੇ ਵਿੱਚ ਭਿਉਂ ਕੇ ਉਸ ਦੀਆਂ ਜੜ੍ਹਾਂ ਨੂੰ ਡਿਪ ਕਰਕੇ ਰੱਖੋ। ਜੇਕਰ ਤੁਸੀਂ ਟ੍ਰਾਈਕੋਡਰਮਾ ਦੇ ਵਿੱਚ ਨਰਸਰੀ ਦੀਆਂ ਜੜ੍ਹਾਂ ਨੂੰ 6 ਤੋਂ 8 ਘੰਟੇ ਡਿਪ ਕਰਕੇ ਰੱਖਿਆ ਹੈ ਤੇ ਤੁਹਾਨੂੰ ਉਸ ਦਾ ਜੋ ਯੂਨੀਵਰਸਿਟੀ ਸਿਫਾਰਸ਼ ਸੀ ਕਿ ਬਹੁਤ ਵਧੀਆ ਝੰਡਾ ਰੋਗ ਤੇ ਕੰਟਰੋਲ ਮਿਲੇਗਾ। ਇੱਥੇ ਮੈਂ ਕਹਿ ਸਕਦਾ ਜਿਨ੍ਹਾਂ ਕਿਸਾਨਾਂ ਨੇ ਇਹ ਤਜਰਬਾ ਕੀਤਾ ਹੈ ਉਹਨਾਂ ਕਿਸਾਨਾਂ ਦੇ ਖੇਤ ਦੇ ਵਿੱਚ ਇਹ ਪ੍ਰੋਬਲਮ ਨਹੀਂ ਆਈ। ਜੇਕਰ ਤੁਸੀਂ ਨਹੀਂ ਡਿਪ ਕੀਤਾ ਤੇ ਝੋਨੇ ਦੀ ਨਰਸਰੀ ਨੂੰ ਨਾ ਬਾਸਮਤੀ ਨਰਸਰੀ ਨੂੰ ਟਰਾਂਸਪਲਾਂਟ ਕਰ ਲਿਆ ਤੇ ਤੁਹਾਡੇ ਕੋਲ ਪਹਿਲੇ 3 ਤੋਂ 6 ਦਿਨ ਦੇ ਵਿੱਚ ਵਿੱਚ 2 ਕਿਲੋ ਸੰਜੀਵਨੀ ਟ੍ਰਾਈਕੋਡਰਮਾ ਤੁਸੀਂ ਕਿੱਲੇ ਦਾ ਮਿੱਟੀ 'ਚ ਮਿਲਾ ਕੇ, ਗਿੱਲੀ ਮਿੱਟੀ 'ਚ ਮਿਲਾ ਕੇ ਛੱਟਾ ਦੇਣਾ ਸੀ। ਜੇਕਰ ਤੁਹਾਡਾ ਉਹ ਵੀ ਸਮਾਂ ਹੁਣ ਟੱਪ ਚੁੱਕਾ ਕਿਉਂਕਿ ਝੋਨਾ 45 ਦਿਨ ਦਾ ਹੋ ਗਿਆ, ਤੇ ਦੋਸਤੋ ਫਿਰ ਤੁਸੀਂ ਤੁਹਾਡੇ ਝੰਡਾ ਰੋਗ ਆ ਗਿਆ, ਤਾਂ ਜਿਹੜੀ ਸਿਫਾਰਸ਼ PAU ਦੀ ਵੀ ਤੇ ਪੂਸਾ ਯੂਨੀਵਰਸਿਟੀ ਦੀ ਉਹ ਇਹੋ ਹੀ ਆ ਕਿ ਜੇ ਤੁਹਾਡਾ ਝੋਨਾ 45 ਦਿਨ ਦਾ ਹੋ ਗਿਆ ਹੈ, ਤੁਸੀਂ ਪਹਿਲੇ ਸਾਰੇ ਟਰੀਟਮੈਂਟ ਕਰ ਚੁੱਕੇ ਹੋ ਤੇ ਫਿਰ ਵੀ ਝੰਡਾ ਰੋਗ ਦਸਤਕ ਦੇਣ ਦਾ ਹੈ, ਤੇ ਫਿਰ ਦੋਸਤੋ ਕਿਸਾਨ ਵੀਰੋ ਤੁਸੀਂ 2 ਕਿਲੋ ਸੂਡੋਮੋਨਾਸ ਫਸਲ ਰਕਸ਼ਕ 150 ਤੋਂ 200 ਲੀਟਰ ਪਾਣੀ 'ਚ ਮਿਲਾ ਕੇ ਸ਼ਾਮ ਦੇ ਸਮੇਂ 'ਚ ਜੇਕਰ ਤੁਸੀਂ ਆਪਦੇ ਬਾਸਮਤੀ ਦੇ ਉੱਪਰ ਕਰ ਦਿੰਦੇ ਹੋ। ਇੱਕ ਗੱਲ ਹੋਰ, ਜੇਕਰ ਕਿਤੇ ਥੋੜੀ ਬਹੁਤੀ ਬਰਸਾਤ ਹੋ ਕੇ ਹਟੀ ਹੋਵੇ ਜਾਂ ਮਾੜੀ ਮੋਟੀ ਕਿਣਮਿਣ ਚੱਲਦੀ ਹੋਵੇ, ਉਸ ਅਵਸਥਾ ਵਿੱਚ ਤੁਸੀਂ ਸੂਡੋਮੋਨਾਸ ਦੀ ਸਪਰੇਅ ਕਰੋਗੇ ਤੇ ਕਿਸਾਨ ਵੀਰੋ ਪੱਕਾ ਹੱਲ ਹੋ ਜੂ ਜਿਹੜਾ ਤੁਹਾਡੇ ਖੇਤ ਦੇ ਵਿੱਚ ਝੰਡਾ ਰੋਗ ਆ ਰਿਹਾ। ਤੇ ਝੰਡਾ ਰੋਗ ਦਾ ਪੱਕਾ ਹੱਲ PAU ਯੂਨੀਵਰਸਿਟੀ ਦੀ ਆਪਾਂ ਗੱਲ ਕਰੀਏ ਤੇ ਪੰਜਾਬ ਯੂਨੀਵਰਸਿਟੀ ਪਲੱਸ ਆਪਣੀ ਜੇ ਆਪਾਂ ਫੂਸਾ ਯੂਨੀਵਰਸਿਟੀ ਦੀ ਗੱਲ ਕਰਦੇ ਹਾਂ, ਦੋਨਾਂ ਦੀ ਸਿਫਾਰਸ਼ ਸੂਡੋਮੋਨਾਸ। ਸੂਡੋਮੋਨਾਸ ਦੇ ਬ੍ਰਾਂਡ ਦੀ ਗੱਲ ਕਰਦੇ ਹਾਂ, ਫਸਲ ਰਕਸ਼ਕ ਆਉਂਦਾ ਹੈ। ਫਸਲ ਰਕਸ਼ਕ ਦੀ ਆਪਾਂ 2 ਕਿਲੋ 150 ਤੇ 200 ਲੀਟਰ ਪਾਣੀ ਚ ਮਿਲਾ ਕੇ ਸ਼ਾਮ ਨੂੰ ਸਪਰੇਅ ਕਰਕੇ, ਠੰਡੇ ਮੌਸਮ ਸਪਰੇਅ ਕਰਕੇ, ਤੇ ਜਿਹੜੇ ਤੁਹਾਡੇ ਪੌਦੇ ਪਹਿਲਾਂ ਵੱਡੇ ਹੋ ਚੁੱਕੇ ਆ ਉਹਨਾਂ ਨੂੰ ਤਾਂ ਨਹੀਂ ਕੰਟਰੋਲ ਕਰੇਗੀ, ਜਿਹੜੇ ਨਵੇਂ ਪੌਦੇ ਤੁਹਾਡੇ ਖਰਾਬ ਹੋਣ ਦੇ ਸਿਸਟਮ ਦੇ ਵਿੱਚ ਆ ਰਹੇ ਆ ਉਸ ਨੂੰ ਉੱਥੇ ਹੀ ਉਹ ਸਪਰੇਅ ਉਸ ਬਿਮਾਰੀ ਨੂੰ, ਝੰਡਾ ਰੋਗ ਨੂੰ ਰੋਕ ਦੇਗੀ ਤੇ ਝੰਡਾ ਰੋਗ ਤੁਹਾਡੇ ਖੇਤ ਦੇ ਵਿੱਚ ਹੋਰ ਨਵੇਂ ਪੌਦੇ ਖਰਾਬ ਨਹੀਂ ਕਰੇਗਾ। ਜੇਕਰ ਝੰਡਾ ਰੋਗ ਦੇ ਨਵੇਂ ਪੌਦੇ ਨਹੀਂ ਨਿਕਲਣਗੇ ਤੇ ਜਿੰਨੇ ਤੁਹਾਡੇ ਪੌਦੇ ਹੈਗੇ ਆ ਉਹ ਬਚ ਗਏ ਤੇ ਤੁਹਾਨੂੰ ਤੁਹਾਡੀ ਬਾਸਮਤੀ ਦਾ ਬਹੁਤ ਵਧੀਆ ਝਾੜ ਤੁਹਾਡੀ ਉਮੀਦ ਅਨੁਸਾਰ ਮਿਲੇਗਾ। ਇਹ ਕਿਸਾਨ ਵੀਰੋ ਬੜਾ ਸੋਚਣ ਤੇ ਸਮਝਣ ਦੀ ਲੋੜ ਆ, ਕਿਉਂਕਿ ਇਸ ਸਮੇਂ ਕਈ ਮੇਰੇ ਵੀਰ ਆਪਣੇ ਤਜਰਬਿਆਂ ਨਾਲ ਹੋਰ ਬਹੁਤ ਤਰ੍ਹਾਂ ਦੀਆਂ ਸਪਰੇਆਂ ਕਰ ਰਹੇ ਆ, ਪਰ ਜੇਕਰ ਤੁਸੀਂ ਯੂਨੀਵਰਸਿਟੀ ਸਿਫਾਰਸ਼ ਤੇ ਚੱਲੋਗੇ ਤਾਂ 2 ਕਿਲੋ ਸੂਡੋਮੋਨਾਸ ਚੰਗੀ ਕੰਪਨੀ ਦਾ, ਬ੍ਰਾਂਡ ਨੇਮ ਫਸਲ ਰਕਸ਼ਕ, ਇਹ ਟੀ ਸਟੈਮ ਦਾ ਵੀ ਆਉਂਦਾ ਹੈ, ਹੋਰ ਵੀ ਬਹੁਤ ਸਾਰੀਆਂ ਚੰਗੀਆਂ ਕੰਪਨੀਆਂ ਦਾ ਆਉਂਦਾ, ਮੈਨੂੰ ਨਾਂ ਸ਼ਾਇਦ ਯਾਦ ਨਹੀਂ। ਤੁਸੀਂ ਕਿਸੇ ਵੀ ਚੰਗੀ ਕੰਪਨੀ ਦਾ ਲੈ ਕੇ ਸੂਡੋਮੋਨਾਸ 2 ਕਿਲੋ ਕਿੱਲੇ ਦੀ ਸਪਰੇਅ 150 ਲੀਟਰ ਪਾਣੀ 'ਚ ਮਿਲਾ ਕੇ ਕਰੋਗੇ, ਤੁਹਾਡੇ ਖੇਤ ਦੇ ਵਿੱਚ ਜਿੱਥੇ ਝੰਡਾ ਰੋਗ ਹੈਗਾ ਉੱਥੇ ਉਸ ਨੂੰ ਕੰਟਰੋਲ ਕਰ ਲੇਗਾ, ਇਸ ਤੋਂ ਅੱਗੇ ਵਧਣ ਨਹੀਂ ਦੇਵੇਗਾ। ਇਹ ਦੋਸਤੋ ਬਾਸਮਤੀ ਦੇ ਝੰਡਾ ਰੋਗ ਦੇ ਬਾਰੇ 'ਚ ਮੈਨੂੰ ਜਿੰਨੀ ਜਾਣਕਾਰੀ ਸੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ। ਜੇਕਰ ਕੁਝ ਗਲਤ ਵੀ ਸ਼ਬਦ ਬੋਲਿਆ ਗਿਆ ਹੋਵੇ ਤਾਂ ਉਹਦੇ ਲਈ ਖਿਮਾ ਦਾ ਜਾਚਕ ਹਾਂ। ਇਸ ਵੀਡੀਓ ਨੂੰ ਆਪਣੇ ਕਿਸਾਨਾਂ ਦੇ ਭਲੇ ਲਈ ਤੁਸੀਂ ਸ਼ੇਅਰ ਕਰਿਓ ਔਰ ਜਿਹੜੀਆਂ ਸਟੇਜਾਂ ਟੱਪ ਚੁੱਕੀਆਂ ਉਹਨਾਂ ਸਟੇਜਾਂ ਵਾਲੀ ਰਿਕਮੈਂਡੇਸ਼ਨ ਹੁਣ ਆਪਾਂ ਇਸ ਬਾਸਮਤੀ 45 ਦਿਨ ਦੀ ਬਾਸਮਤੀ ਤੇ ਨਹੀਂ ਵਰਤ ਸਕਦੇ, ਜਿਵੇਂ ਕਿ ਥਾਇਓਮੇਟ ਮਿਥਾਈਲ ਆ ਜਾਂ ਕਾਰਬੈਂਡਾਜ਼ਿਮ ਆ। ਤਾਂ ਦੋਸਤੋ ਇਸ ਵੀਡੀਓ ਨੂੰ ਚੰਗਾ ਲੱਗੇ ਤਾਂ ਸ਼ੇਅਰ ਕਰਿਓ, ਕਿਸਾਨ ਦੇ ਭਲੇ ਲਈ ਇਸ ਵੀਡੀਓ ਨੂੰ ਸ਼ੇਅਰ ਕਰੋਗੇ ਤੇ ਉਸ ਦਾ ਫਾਇਦਾ ਹੋਏਗਾ। ਦੂਸਰਾ, ਜੇ ਪੇਜ ਲਾਈਕ ਨਹੀਂ ਕੀਤਾ ਤਾਂ ਤੁਸੀਂ ਜ਼ਰੂਰ ਕਰਿਓ। ਧੰਨਵਾਦ।